ਕਿਸਮਤ ਦੀਪਾਲ ਕਿਸੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ ਅਮੀਰ ਬਣਨ ਦੀ ਲਾਲਸਾ ਹਰ ਵੇਲੇ ਉਸ ਦੇ ਮਨ ਵਿੱਚ ਉਸਲਵਟੇ ਲੈਂਦੀ ਰਹਿੰਦੀ ਸੀ ਆਪਣੀ ਇਸੇ ਲਾਲਸਾ ਨੂੰ ਪੂਰੀ ਕਰਨ ਲਈ ਉਹ ਇੱਕ ਸ਼ਹਿਰ ਵਿੱਚ ਜਾ ਕੇ ਨੌਕਰੀ ਕਰਨ ਲੱਗ ਪਿਆ ਪਰ ਉਹ ਆਪਣੀ ਕਮਾਈ ਤੋਂ ਸੰਤੁਸ਼ਟ ਨਹੀਂ ਸੀ ਉਹ ਕੁਝ ਅਜਿਹਾ ਕਰਨਾ ਲੋਚਦਾ ਸੀ ਜਿਸ ਨਾਲ ਉਸ ਦੀ ਕਿਸਮਤ ਇੱਕਦਮ ਬਦਲ ਜਾਵੇ ਉਹ ਥੋੜਾ ਆਲਸੀ ਇਨਸਾਨ ਸੀ ਜਦੋਂ ਦੇਖੋ ਵੱਡੇ ਵੱਡੇ ਸੁਪਨੇ ਦੇਖਦਾ ਰਹਿੰਦਾ ਸੀ ਇੱਕ ਦਿਨ ਇੱਕ ਸਾਧੂ ਕੋਲ ਗਿਆ ਉਸਨੇ ਸਾਧੂ ਨੂੰ ਆਪਣੀ ਪੂਰੀ ਪੂਰੀ ਕਹਾਣੀ ਸੁਣਾਈ ਤੇ ਪੁੱਛਿਆ ਸਾਧੂ ਮਹਾਰਾਜ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਆਖਰ ਮੇਰੀ ਕਿਸਮਤ ਕਿੱਥੇ ਹੈ ਸਾਧੂ ਉਸ ਨੌਜਵਾਨ ਦੀ ਗੱਲ ਸਮਝ ਗਿਆ ਕਿ ਉਹ ਬੜਾ ਹੰਸੀ ਹੈ ਅਤੇ ਬਿਨਾਂ ਕੋਈ ਕੰਮ ਕੀਤੇ ਅਮੀਰ ਬਣਨਾ ਚਾਹੁੰਦਾ ਹੈ ਥੋੜੀ ਦੇਰ ਨੌਜਵਾਨ ਨੂੰ ਦੇਖਣ ਤੋਂ ਬਾਅਦ ਸਾਧੂ ਨੇ ਕਿਹਾ ਪੁੱਤਰ ਤੇਰੀ ਕਿਸਮਤ ਇੱਥੇ ਕਿਤੇ ਨਹੀਂ ਹੈ ਉਹ ਤਾਂ ਸਮੁੰਦਰ ਦੇ ਪਰਲੇ ਪਾਸੇ ਹੈ ਆਪਣੀ ਕਿਸਮਤ ਨੂੰ ਲੱਭਣ ਲਈ ਤੈਨੂੰ ਸਮੁੰਦਰ ਦੇ ਦੂਜੇ ਪਾਸੇ ਜਾਣਾ ਪਵੇਗਾ ਉਹ ਤੁਰੰਤ ਆਪਣੀ ਕਿਸਮਤ ਨੂੰ ਹਾਸਲ ਕਰਨ ਲਈ ਕਾਲਾ ਪੈ ਗਿਆ ਅਤੇ ਸਮੁੰਦਰ ਦੇ ਦੂਜੇ ਪਾਸੇ ਜਾਣ ਲਈ ਸਫ਼ਰ ਤੇ ਨਿਕਲ ਤੁਰਿਆ ਤੁਰਦਿਆਂ ਤੁਰਦਿਆਂ ਉਸ ਨੇ ਕਈ ਪਹਾੜ ਲੰਗੇ ਕਈ ਨਦੀਆਂ ਪਾਰ ਕੀਤੀਆਂ ਅੰਤੋਂ ਇੱਕ ਸੁਰਮਈ ਮੈਦਾਨ ਵਿੱਚ ਜਾ ਪੁੱਜਾ ਜਿੱਥੇ ਇੱਕ ਪਾਸੇ ਝਰਨਾ ਵਗ ਰਿਹਾ ਸੀ ਉਸ ਨੇ ਝਰਨੇ ਤੋਂ ਪਾਣੀ ਪੀਤਾ ਤੇ ਹਰੇ ਘਾਹ ਤੇ ਲੰਮਾ ਪੈ ਗਿਆ ਘਾਹ ਤੇ ਪੈਂਦਿਆਂ ਸਾਰ ਉਹ ਨੀਂਦ ਦੀ ਬੁੱਕਲ ਵਿੱਚ ਚਲਾ ਗਿਆ ਕਾਫੀ ਚਰਸਾਉਣ ਤੋਂ ਬਾਅਦ ਜਦੋਂ ਉਸ ਦੀ ਜਾਗ ਖੁੱਲੀ ਤਾਂ ਉਸ ਦੀ ਨਜ਼ਰ ਮੈਦਾਨ ਵਿੱਚ ਇੱਕ ਸੁੰਦਰ ਲੜਕੀ ਤੇ ਪਈ ਲੜਕੀ ਨੇ ਉਸ ਨੂੰ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ ਨੌਜਵਾਨ ਨੇ ਜਵਾਬ ਦਿੱਤਾ ਮੈਂ ਤਾਂ ਆਪਣੀ ਕਿਸਮਤ ਦੀ ਭਾਲ ਵਿੱਚ ਨਿਕਲਿਆ ਹਾਂ ਇਸ ਤੇ ਲੜਕੀ ਬੋਲੀ ਮੈਨੂੰ ਵੀ ਆਪਣੀ ਕਿਸਮਤ ਦੀ ਅਡੇਕ ਹੈ ਮੇਰਾ ਵਿਆਹ ਨਹੀਂ ਹੋ ਰਿਹਾ ਜੇ ਤੁਹਾਨੂੰ ਮੇਰੀ ਕਿਸਮਤ ਮਿਲੇ ਤਾਂ ਉਸ ਨੂੰ ਪੁੱਛਣਾ ਕਿ ਮੇਰਾ ਵਿਆਹ ਕਦੋਂ ਹੋਵੇਗਾ ਅੱਛਾ ਮਜਰੂਰ ਪੁੱਛਾਂਗਾ ਅਤੇ ਵਾਪਸੀ ਤੇ ਦੱਸ ਦੇਵਾਂਗਾ ਪਰ ਤੁਹਾਨੂੰ ਮੈਨੂੰ ਕਿੱਥੇ ਮਿਲਾਂਗੇ ਨੌਜਵਾਨ ਨੇ ਪੁੱਛਿਆ ਮੈਂ ਤੈਨੂੰ ਇੱਥੇ ਹੀ ਮਿਲਾਂਗੀ ਲੜਕੀ ਨੇ ਕਿਹਾ ਉਹ ਉਥੋਂ ਅਗਾਹ ਤੁਰ ਪਿਆ ਕੁਝ ਹੀ ਦੂਰ ਜਾਣ ਤੇ ਉਸ ਨੂੰ ਇੱਕ ਸੋਹਣਾ ਸੁਨੱਖਾ ਘੋੜਾ ਦਿਖਾਈ ਦਿੱਤਾ ਘੋੜੇ ਨੂੰ ਦੇਖ ਕੇ ਉਸ ਨੇ ਮਨ ਹੀ ਮਨ ਸੋਚਿਆ ਕਾਸ਼ ਮੇਰੇ ਕੋਲ ਵੀ ਉਹ ਜੈ ਘੋੜਾ ਹੁੰਦਾ ਤਾਂ ਅੱਖ ਚ ਮੱਕੇ ਚ ਹੀ ਮੈਂ ਸਮੁੰਦਰ ਦੇ ਕੰਡੇ ਪਹੁੰਚ ਜਾਂਦਾ ਅਜੋ ਇਹ ਗੱਲ ਸੋਚ ਹੀ ਰਿਹਾ ਸੀ ਕਿ ਘੋੜਾ ਉਹਦੇ ਨੇੜੇ ਆ ਕੇ ਪੁੱਛਣ ਲੱਗਿਆ ਇਹ ਨੌਜਵਾਨ ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਹੈ ਨੌਜਵਾਨ ਨੇ ਜਵਾਬ ਦਿੱਤਾ ਮੈਂ ਕਿਸਮਤ ਦਾ ਮਾਰਿਆ ਹੋਇਆ ਹਾਂ ਅਤੇ ਆਪਣੀ ਕਿਸਮਤ ਦੀ ਭਾਲ ਵਿੱਚ ਨਿਕਲਿਆ ਹਾਂ ਇਹ ਸੁਣ ਕੇ ਘੋੜਾ ਕਹਿਣ ਲੱਗਿਆ ਭਰਾਵਾ ਮੈਂ ਵੀ ਤਾਂ ਕਿਸਮਤ ਦਾ ਮਾਰਿਆ ਹਾਂ ਮੈਨੂੰ ਕੋਈ ਸਵਾਰ ਨਹੀਂ ਮਿਲਦਾ ਤੂੰ ਮੇਰੀ ਕਿਸਮਤ ਦਾ ਪਤਾ ਕਰੀਂ ਜੋ ਤੈਨੂੰ ਮਿਲ ਗਈ ਤਾਂ ਉਸ ਨੂੰ ਪੁੱਛੀ ਕਿ ਮੈਨੂੰ ਸਵਾਰ ਕਦੋਂ ਮਿਲੇਗਾ ਕੋੜੇ ਦੀ ਗੱਲ ਬਾਤ ਤੋਂ ਬਾਅਦ ਫਿਰ ਅੱਗੇ ਹੋ ਤਰਿਆ ਅੱਗੇ ਜਾ ਕੇ ਉਸ ਨੂੰ ਇੱਕ ਰੁੱਖ ਮਿਲਿਆ ਦੇਖਣ ਵਿੱਚ ਰੁੱਖ ਸੀ ਤੰ ਬਹੁਤ ਵੱਡਾ ਪਰ ਅੱਧਾ ਸੁੱਕਿਆ ਹੋਇਆ ਸੀ ਉਹ ਥੋੜਾ ਜਿਹਾ ਆਰਾਮ ਕਰਨ ਲਈ ਰੁੱਖੇ ਥਾਂ ਬੈਠ ਗਿਆ ਅਜੇ ਉਹ ਬੈਠਾ ਹੀ ਸੀ ਕਿ ਰੁੱਖ ਕੋਲ ਤੋਂ ਪੁੱਛਣ ਲੱਗਿਆ ਐ ਮੁਸਾਫਰ ਤੂੰ ਕਿੱਥੇ ਜਾ ਰਿਹਾ ਹੈ ਬਹੁਤ ਥੱਕਿਆ ਹੋਇਆ ਲੱਗ ਰਿਹਾ ਹੈ ਨੌਜਵਾਨ ਨੇ ਜਵਾਬ ਦਿੱਤਾ ਹਾਂ ਭਰਾ ਬਹੁਤ ਦੂਰ ਤੋਂ ਆਇਆ ਹਾਂ ਸਮੁੰਦਰ ਪਾਰ ਤੋਂ ਆਪਣੀ ਕਿਸਮਤ ਲਿਆਉਣ ਜਾ ਰਿਹਾ ਹਾਂ ਅੱਛਾ ਕਿਸਮਤ ਤੂੰ ਲਿਆਉਣ ਜਾ ਰਿਹਾ ਹੈ ਬੜੀ ਚੰਗੀ ਗੱਲ ਹੈ ਭਰਾ ਮੈਂ ਤਾਂ ਤੁਰ ਨਹੀਂ ਸਕਦਾ ਨਹੀਂ ਤਾਂ ਮੈਂ ਵੀ ਤੇਰੇ ਨਾਲ ਤੁਰ ਪੈਂਦਾ ਤੂੰ ਦੇਖ ਰਿਹਾ ਹੈ ਕਿ ਮੇਰਾ ਇੱਕ ਪਾਸਾ ਬਿਲਕੁਲ ਸੁੱਕ ਗਿਆ ਹੈ ਤੂੰ ਮੇਰੀ ਕਿਸਮਤ ਬਾਰੇ ਪਤਾ ਕਰੀ ਕਿ ਮੋੜ ਕਦੋਂ ਹਰਿਆ ਭਰਿਆ ਹੋਵਾਂਗਾ ਤੁਰਦਿਆਂ ਤੁਰਦਿਆਂ ਆਖਰ ਉਹ ਸਮੁੰਦਰ ਕੰਢੇ ਪੁੱਜ ਗਿਆ ਉੱਥੇ ਇੱਕ ਮગરਮਛ ਪੇਟ ਦਰਦ ਨਾਲ ਗਰਹਾ ਰਿਹਾ ਸੀ ਜਦੋਂ ਉਸਨੇ ਮગરਮਛ ਨੂੰ ਸਮੁੰਦਰ ਪਾਰ ਜਾਣ ਦਾ ਕਾਰਨ ਦੱਸਿਆ ਤਾਂ ਬੜਾ ਖੁਸ਼ ਹੋਇਆ ਉਸਨੇ ਕਿਹਾ ਭਰਾ ਮੇਰੀ ਵੀ ਕਿਸਮਤ ਦਾ ਪਤਾ ਕਰਨਾ ਰੋਜ਼ ਪੇਟ ਵਿੱਚ ਦਰਦ ਰਹਿੰਦਾ ਹੈ ਨਾ ਕੁਝ ਖਾਦਾ ਜਾਂਦਾ ਹੈ ਨਾ ਪੀਤਾ ਨੌਜਵਾਨ ਬੋਲਿਆ ਤੂੰ ਮੈਨੂੰ ਆਪਣੀ ਪਿੱਠ ਤੇ ਬਿਠਾ ਕੇ ਸਮੁੰਦਰ ਪਾਰ ਕਰਾ ਦੇ ਮੰਜਰੂਰ ਪਤਾ ਕਰੂੰਗਾ ਉਹ ਮગરਮੱਛ ਤੇ ਸਵਾਰ ਹੋ ਕੇ ਸਮੁੰਦਰ ਪਾਰ ਜਾ ਲੱਗਿਆ ਸਮੁੰਦਰ ਪਾਰ ਕਾਫੀ ਢਟਕਣ ਤੋਂ ਬਾਅਦ ਆਖਰ ਉਸ ਨੂੰ ਇੱਕ ਸਾਧੂ ਮਿਲਿਆ ਉਸ ਨੇ ਸਾਧੂ ਨੂੰ ਆਪਣੀ ਸਾਰੀ ਕਹਾਣੀ ਦੱਸੀ ਤੇ ਆਪਣੀ ਕਿਸਮਤ ਦਾ ਪਤਾ ਪੁੱਛਿਆ ਸਾਧੂ ਨੇ ਕਿਹਾ beta ਤੇਰੀ ਕਿਸਮਤ ਤੇਰੇ ਕੋਲ ਹੀ ਤਾਂ ਹੈ ਤੂੰ ਇੰਨਾ ਲੰਮਾ ਸਫਰ ਕੀਤਾ ਹੈ ਐਨੀ ਮਿਹਨਤ ਕੀਤੀ ਹੈ ਤੈਨੂੰ ਤਾਂ ਸਾਰਾ ਕੁਝ ਮਿਲਿਆ ਹੈ ਨੌਜਵਾਨ ਕਹਿਣ ਲੱਗਿਆ ਮਹਾਰਾਜ ਮੈਂ ਕੁਝ ਸਮਝਿਆ ਨਹੀਂ ਮੰਨ ਲਿਆ ਕਿ ਮੇਰੀ ਕਿਸਮਤ ਮੇਰੇ ਕੋਲ ਹੈ ਪਰ ਜੋ ਲੋਕ ਮੈਨੂੰ ਰਾਹ ਵਿੱਚ ਮਿਲੇ ਸਨ ਉਹਨਾਂ ਦੀ ਕਿਸਮਤ ਕਿੱਥੇ ਹੈ ਉਹ ਸੁੰਦਰੀ ਉਹ ਘੋੜਾ ਉਹ ਰੁੱਖ ਅਤੇ ਉਹ ਮਗਰਮੱਛ ਧਿਆਨ ਨਾਲ ਸੁਣ ਬੇਟਾ ਮਗਰਮੱਛ ਨੇ ਰਾਣੀ ਦਾ 9 ਲੱਖਾ ਹਾਰ ਨਿਗਲ ਲਿਆ ਹੈ ਇਸੇ ਕਾਰਨ ਉਸ ਦੇ ਪੇਟ ਵਿੱਚ ਦਰਦ ਰਹਿੰਦਾ ਹੈ ਤੂੰ ਉਹਨੂੰ ਉਲਟੀ ਕਰਨ ਵਾਸਤੇ ਕਹੀਂ ਹਾਰ ਪੇਟ ਚੋਂ ਨਿਕਲ ਜਾਣ ਤੇ ਉਹ ਠੀਕ ਹੋ ਜਾਵੇਗਾ ਰੁੱਖ ਦੇ ਚੌਕੋਨਿਆਂ ਵਿੱਚ ਧੰਨ ਦੱਬਿਆ ਹੈ ਇਸੇ ਕਾਰਨ ਉਹ ਸੁੱਕ ਰਿਹਾ ਹੈ ਘੋੜਾ ਗੱਭਰੂ ਸਵਾਰ ਦੇ ਬਿਨਾ ਅਧੂਰਾ ਹੈ ਅਤੇ ਸੁੰਦਰੀ ਗੱਭਰੂ ਵਰ ਦੇ ਬਿਨਾ ਸਾਧੂ ਨੇ ਕਿਹਾ ਇਹ ਸਾਰਾ ਕੁਝ ਸੁਣ ਕੇ ਨੌਜਵਾਨ ਸਾਧੂ ਨੂੰ ਪ੍ਰਣਾਮ ਕਰਕੇ ਵਾਪਸ ਮੁੜ ਪਿਆ ਮગરਮਛ ਦੀ ਪਿੱਠ ਤੇ ਬੈਠ ਕੇ ਸਮੁੰਦਰ ਦੇ ਕੰਡੇ ਪੁੱਜ ਕੇ ਉਸ ਨੇ ਉਵੇਂ ਹੀ ਕੀਤਾ ਜਿਵੇਂ ਸਾਧੂ ਨੇ ਕਿਹਾ ਸੀ ਉਸ ਨੇ ਸਭ ਤੋਂ ਪਹਿਲਾਂ ਮગરਮਛ ਤੋਂ ਉਲਟੀ ਕਰਵਾਈ ਇਸ ਨਾਲ 9 ਲੱਖ ਹਾਰ ਬਾਹਰ ਨਿਕਲ ਆਇਆ ਮગરਮਛ ਦੇ ਪੇਟ ਦਾ ਦਰਦ ਠੀਕ ਹੋ ਗਿਆ ਨੌਜਵਾਨ ਨਿਹਾਰ ਆਪਣੇ ਕੋਲ ਰੱਖ ਲਿਆ ਰੁੱਖ ਦੇ ਕੋਲ ਪੁੱਜ ਕੇ ਉਸਨੇ ਉਸ ਦੀਆਂ ਜੜਾਂ ਵਿੱਚ ਦੱਬਿਆ ਧੰਨ ਬਾਹਰ ਕੱਢ ਲਿਆ ਰੁੱਖ ਫਿਰ ਹਰਿਆ ਭਰਿਆ ਹੋਣ ਲੱਗਿਆ ਅਤੇ ਉਹ ਸਾਰਾ ਧੰਨ ਲੈ ਕੇ ਅਗਾਹ ਤੁਰ ਪਿਆ ਅੱਗੇ ਸਵਾਰ ਦੀ ਡੀਕ ਵਿੱਚ ਘੋੜਾ ਇੱਧਰ ਉੱਧਰ ਪਟਕ ਰਿਹਾ ਸੀ ਉਹ ਘੋੜੇ ਤੇ ਸਵਾਰ ਹੋ ਗਿਆ ਅਤੇ ਘੋੜੇ ਨੂੰ ਗੱਭਰੂ ਸਵਾਰ ਮਿਲ ਗਿਆ ਮਦਾਨ ਵਿੱਚ ਪਹੁੰਚਣ ਤੇ ਉਸ ਨੇ ਸੁੰਦਰੀ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਸੁੰਦਰੀ ਨੇ ਹੱਸਦਿਆਂ ਕਬੂਲ ਕਰ ਲਿਆ ਨੌਜਵਾਨ ਸੁੰਦਰੀ ਨੂੰ ਲੈ ਕੇ ਘੋੜੇ ਤੇ ਸਵਾਰ ਹੋ ਕੇ ਤਨ ਦੌਰਤ ਸਮੇਤ ਵਾਪਸ ਆਪਣੇ ਘਰ